ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਇੱਧਰ ਮੈਂ ਚਾਹ ਤਾਂ ਰੱਖੀ ਆ ਸਵੇਰ ਵਾਲੀ, ਪਹਿਲੀ ਵਾਰ ਵਾਲੀ, ਦੁੱਧ ਪਾ ਰੱਖਿਆ ਆਪਾਂ ਚਾਹ 'ਚ। ਤੇ ਚਾਹ ਬਸ ਮੈਂ ਬਣਾ ਰਹੀ ਸੀ, ਫਿਰ ਬੱਚਿਆਂ ਨੂੰ ਸਾਰਿਆਂ ਨੂੰ ਪਿਆ ਦਾਂਗੇ। ਪਾਪਾ ਮੰਗੀ ਜਾਂਦਾ, ਕਹਿੰਦਾ ਚਾਹ ਬਣਾਈ ਨਹੀਂ ਹਜੇ। ਮੈਂ ਕਿਹਾ ਬਣ ਗਈ ਪਾਪਾ ਚਾਹ। ਤੇ ਥੋੜ੍ਹਾ ਜਿਹਾ ਕੱਲ੍ਹ ਨਾ ਅਸੀਂ ਧਾਰ ਨੂੰ ਲੇਟ ਹੋ ਗਏ ਸੀਗੇ, ਤੇ ਥੋੜ੍ਹੀ ਜਿਹੀ ਅੱਜ ਕੋਸ਼ਿਸ਼ ਕਰਾਂਗੇ ਵੀ ਧਾਰ ਪਹਿਲਾਂ ਕੱਢ ਲਈਏ, ਕਿਉਂਕਿ ਦੁੱਧ ਤੁਹਾਨੂੰ ਪਤਾ ਵੀ ਆਪਾਂ ਸੁਬਾਹ ਸ਼ਾਮ ਦੋ ਟਾਈਮ ਹੀ ਪਾ ਕੇ ਆਉਣਾ ਹੁੰਦੇ ਡੈਰੀ ਤੇ। ਤੇ ਇਸ ਕਰਕੇ ਫਟਾਫਟ ਚਾਹ ਪੀ ਲਈਏ। ਤੇ ਤੁਹਾਨੂੰ ਮੇਰੀ ਆਵਾਜ਼ ਤੋਂ ਪਤਾ ਲੱਗਿਆ ਹੋਣਾ ਨਾ ਵੀ ਸਰੀਰ 'ਚ ਤੰਤ ਜਿਹੀ ਹੈ ਨਹੀਂ, ਚਾਹ ਤੋਂ ਬਗੈਰ ਆਵਾਜ਼ ਹੀ ਹੋਰ ਆ ਰਹੀ ਹੈ। ਚਾਹ ਜਾਊਗੀ ਗਰਮਾ ਗਰਮ ਅੰਦਰ ਤਾਂ ਫਿਰ ਕਿਤੇ ਆਵਾਜ਼ ਬਾਹਰ ਆਊਗੀ, ਹਨਾ। ਤੇ ਬਾਕੀ ਜੀ ਰਾਤ ਨਾ ਵੀਡੀਓ ਤੇ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀ ਜਿਹੜੇ ਇੱਥੇ ਕਾਲਿਆਂ ਵਾਲੀ ਨਾ ਆਪਣੇ ਨੈੱਟ ਨਹੀਂ ਰਹਿੰਦਾ ਬਿਲਕੁਲ ਵੀ, ਰੇਂਜ ਨਹੀਂ ਹੈਗੀ। ਜੇ ਅਸੀਂ ਕਮਰੇ 'ਚ ਬੈੱਡ ਬੈੱਡ ਵਾਲੇ ਕਮਰੇ 'ਚ ਪੈਂਦੇ ਹਾਂ ਨਾ, ਤਾਂ ਉੱਥੇ ਫੋ ਫੋਰ ਜੀ ਨੈਟਵਰਕ ਰਹਿੰਦਾ ਰਹਿੰਦਾ ਮਤਲਬ ਨਾ ਤਾਂ ਕੋਈ ਕਮੈਂਟ ਸ਼ੋ ਹੋਵੇ, ਨਾ ਕੋਈ ਰੀਲ ਚੱਲੇ ਇੰਸਟਾਗ੍ਰਾਮ 'ਤੇ, ਕੁਛ ਨਹੀਂ ਚੱਲਦਾ। ਰਾਤ ਮਸਾਂ ਮੈਂ ਜਾ ਕੇ, ਮੈਂ ਨਾ ਤੁਹਾਨੂੰ ਯਕੀਨ ਨਹੀਂ ਹੋਣਾ, ਮੈਂ ਸੱਤ ਵਜੇ ਦਾ ਅਪਲੋਡ 'ਤੇ ਲਾਇਆ ਸੀ ਬਲੌਗ। ਹਾਂ, ਨਿਆਣਾ ਸਾਈਕਲ 'ਤੇ ਧਰਿਆ ਸੀ, ਪਤਾ ਨਹੀਂ ਮੈਂ ਇੱਧਰ, ਮੈਂ ਕਿਹਾ ਗਿੱਲਾ ਹੋ ਜੂ ਬਾਹਰ। ਤੇ ਸੱਤ ਵਜੇ ਅਪਲੋਡ ਲਾਤਾ ਸੀਗਾ ਬਲੌਗ ਮੈਂ, ਤੇ ਬਲੌਗ ਪਿਆ ਜਾ ਕੇ ਅੱਠ ਚੁਤਾਲੀ ਤੇ। ਹੁਣ ਦੇਖੋ ਤੁਸੀਂ ਕਿੰਨੀ ਕੁ ਰੇਂਜ ਰਹਿੰਦੀ ਹੈ ਇੱਥੇ, ਫੋਰ ਜੀ ਨੈਟਵਰਕ ਹੈ, ਬਿਲਕੁਲ ਫੋਨ ਨਹੀਂ ਚੱਲ ਰਿਹਾ, ਨਾ ਕੋਈ ਇੰਸਟਾਗ੍ਰਾਮ ਚੱਲਦਾ, ਨਾ ਕੁਛ ਵੀ। ਤੇ ਫਿਰ ਇਹ ਤੋਂ ਬਾਅਦ ਹਨਾ ਮੈਂ ਆਪਦੇ 'ਚ ਸੈਟਿੰਗ ਕਰਕੇ ਬਲੌਗ ਅਪਲੋਡ ਕਰਿਆ, ਪਰ ਕਮੈਂਟ ਆਫ ਹੋ ਗਏ। ਉੱਥੋਂ ਮੈਂ ਸੈਟਿੰਗ 'ਚੋਂ ਔਨ ਕਰਨਾ ਭੁੱਲ ਗਈ, ਹੁਣ ਮੈਂ ਸਵੇਰੇ ਔਨ ਕਰਿਆ। ਤਾਂ ਪਲੀਜ਼ ਸਾਰੇ ਭੈਣ ਭਰਾ ਹਨਾ, ਨੈਟਵਰਕ ਪ੍ਰੋਬਲਮ ਹੈ ਇੱਥੇ। ਵੈਸੇ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਪਿੰਡ ਆਪਣਾ ਬਲੌਗ ਸਹੀ ਵਧੀਆ ਕਮੈਂਟ ਆਉਣ ਹੀ ਹੁੰਦੇ। ਤੇ ਉਹ ਸਵੇਰੇ ਮੈਂ ਉੱਠ ਕੇ ਦੇਖਿਆ, ਮੈਂ ਕਿਹਾ ਵੀ ਕਿਸੇ ਭੈਣ ਭਰਾ ਦਾ ਕਮੈਂਟ ਨਹੀਂ ਆਇਆ, ਕੀ ਗੱਲ ਹੋ ਗਈ? ਜੇ ਮੈਂ ਦੇਖਿਆ ਤਾਂ ਆਫ ਪਏ, ਕਮੈਂਟ ਕਿੱਥੋਂ ਆਉਣਗੇ? ਤੇ ਚਲੋ ਜੀ ਅੱਜ ਆਪਾਂ ਧਿਆਨ ਨਾਲ ਬਲੌਗ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਟਾਈਮ ਨਾਲ। ਜਿੱਥੇ ਰਾਤ ਸੱਤ ਵਜੇ ਅਪਲੋਡ ਕਰਿਆ ਸੀ, ਆਪਾਂ ਛੇ ਵਜੇ ਅਪਲੋਡ ਕਰਨ ਲੱਗ ਜਾਂਗੇ। ਫਿਰ ਤੁਹਾਨੂੰ ਪਤਾ ਤੁਹਾਡੇ ਤਾਈਂ ਸੱਤ ਸਾਢੇ ਸੱਤ ਵਜੇ ਬਲੌਗ ਆ ਜਾਊਗਾ। ਤੇ ਸਾਰੇ ਭੈਣ ਭਰਾ ਸਪੋਰਟ ਕਰੋ ਜੀ ਆਪਣੇ ਚੈਨਲ ਨਾਲ। ਤੇ ਪ੍ਰੀਤ ਵਾਸਤੇ ਅੱਜ ਕੁਛ ਲੈ ਕੇ ਨਹੀਂ ਆਉਣਾ, ਕੁਛ ਪ੍ਰੀਤ ਨੂੰ ਨਾਲ ਲਿਜਾ ਕੇ, ਕੁਛ ਰਣਵੀਰ ਕਹਿੰਦਾ ਵੀ ਕੱਲ੍ਹ ਅਸੀਂ ਕਿਤੇ ਜਾ ਜਾ ਕੇ, ਤੁਹਾਨੂੰ ਪਤਾ ਅਸੀਂ ਬਾਜ਼ਾਰ ਗਏ ਸੀਗੇ ਤੇ ਅਸੀਂ ਕੱਲ੍ਹ ਸਾਰੀ ਗੱਲਬਾਤ ਕਰਕੇ ਆਏ, ਤੇ ਉਹ ਕਹਿੰਦੇ ਵੀ ਨਾਪ ਦੇ ਜਿਓ। ਚਲੋ ਤੁਹਾਨੂੰ ਦੱਸ ਹੀ ਦਿੰਦੇ, ਨਾਪ ਦੇ ਜਿਓ ਵੀ ਕਹਿੰਦੇ ਕੜੇ ਦਾ। ਤੇ ਰਣਵੀਰ ਤੇ ਇਹ ਪ੍ਰੀਤ ਹਨਾ ਜਾ ਕੇ ਨਾਪ ਦੇ ਆਉਣਗੇ ਕੜੇ ਦਾ। ਤੇ ਉਹ ਬਸ ਚਾਂਦੀ ਹੋ ਗਈ ਪੱਚੀ ਸੌ ਨੂੰ। ਮੈਂ ਤੁਹਾਨੂੰ ਕਿਹਾ ਸੀ ਨਾ ਪੰਜ ਹਜ਼ਾਰ ਨੂੰ ਹੋਊਗੀ, ਜਿੱਦਣ ਆਪਾਂ ਜਸ਼ਨ ਦਾ ਕੜਾ ਕਰਵਾਇਆ ਸੀਗਾ ਦੋ ਹਜ਼ਾਰ ਨੂੰ ਜਾਂਦੀ ਸੀ। ਤੇ ਕੱਲ੍ਹ ਅਸੀਂ ਚਾਂਦੀ ਦਾ ਰੇਟ ਪੁੱਛਿਆ, ਮੰਨ ਕੇ ਚਲੋ ਜਸ਼ਨ ਦਾ ਕੜਾ ਕਰਾਏ ਨੂੰ ਵੱਧ ਤੋਂ ਵੱਧ ਪੰਦਰਾਂ ਦਿਨ ਹੋ ਗਏ ਹੋਣਗੇ, ਕਿਉਂਕਿ ਦਸ ਦਿਨਾਂ ਬਾਅਦ ਤਾਂ ਉਹਨਾਂ ਨੇ ਤਿਆਰ ਕਰਕੇ ਦਿੱਤਾ ਸੀ ਕੜਾ, ਤੇ ਜ਼ਿਆਦਾ ਦਿਨ ਹੋ ਗਏ ਹੋਣਗੇ। ਤੇ ਪੱਚੀ ਸੌ ਨੂੰ ਚਾਂਦੀ ਹੋਈ ਪਈ ਹੈ। ਤੇ ਹੁਣ ਦੇਖੋ ਤੁਸੀਂ ਅੱਠ ਨੌ ਹਜ਼ਾਰ ਦਾ ਕੜਾ ਬਣੂਗਾ ਪ੍ਰੀਤ ਦਾ। ਨੌ ਕਿਹਾ ਸੀ ਉਹਨਾਂ ਨੇ, ਬਾਕੀ ਨੌ ਕਹਿਣ ਨਾਲ ਕੀ ਹੁੰਦਾ, ਪੈਸੇ ਤਾਂ ਉਹ ਵੱਧ ਵੀ ਮੰਗ ਲੈਂਦੇ ਆ ਨਾ। ਫਿਰ ਉਹ ਉਹਨਾਂ ਨੇ ਤਾਂ ਹੀ ਕਹਿਣਾ ਹੁੰਦਾ ਚਾਂਦੀ ਵੱਧ ਲੱਗ ਗਈ।
ਤੇ ਨੌ ਹਜ਼ਾਰ ਦਾ ਕੜਾ ਬਣੂ ਪ੍ਰੀਤ ਦਾ, ਤੇ ਸਾਈਜ਼ ਡਿਜ਼ਾਈਨ ਮੈਂ ਦੇਖ ਆਈ। ਬਾਕੀ ਅੱਜ ਪ੍ਰੀਤ ਨੂੰ ਰਣਵੀਰ ਨਾਲ ਭੇਜ ਦਾਂਗੇ ਮਾਮੇ ਨਾਲ ਇਹਦੇ ਨਾਲ, ਤੇ ਨਾਪਦੇ ਆਉਣਗੇ। ਜੇ ਪ੍ਰੀਤ ਨੇ ਥੋੜਾ ਜਿਹਾ ਚੇਂਜ ਕਰਨਾ ਹੋਇਆ ਡਿਜ਼ਾਈਨ 'ਚ ਤਾਂ ਉਹ ਚੇਂਜ ਕਰ ਲੂਗੀ, ਨਾ ਆਪੇ ਦੱਸ ਦੂਗੀ ਪ੍ਰੀਤ ਲਿਖਾਉਣਾ ਜਾਂ ਪਰਮਿੰਦਰ ਲਿਖਾਉਣਾ। ਤੇ ਲਓ ਜੀ, ਚਾਹ ਨੂੰ ਉਬਾਲਾ ਆ ਗਿਆ, ਆਪਾਂ ਗੈਸ ਘੱਟ ਤੇ ਕਰ ਦਈਏ। ਲਓ ਜੀ, ਆਪਾਂ ਪਾਉਣੇ ਕੱਪੜੇ ਮਸ਼ੀਨ 'ਚ, ਤੇ ਤੁਹਾਨੂੰ ਪਤਾ ਟਾਈਮ ਜੇ ਨਾਲ ਧੋਤੇ ਜਾਂਦੇ ਹਨਾ, ਨਾਲ ਦੀ ਨਾਲ ਸਾਡੇ ਉਧਰ ਗੋਹਾ ਸਿੱਟਦੇ ਸਿੱਟਦੇ ਕੱਪੜੇ ਧੋਤੇ ਜਾਣਗੇ।
ਤੇ ਸਾਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਇੱਕ ਵਾਰੀ ਧੁੰਦ ਦਿਖਾਵਾਂ ਕਾਲੇ ਵਾਲੀ, ਦੇਖੋ। ਸਾਨੂੰ ਕੈਮਰੇ 'ਚ ਤਾਂ ਘੱਟ ਦਿਖਦੀ, ਉਹ ਬਾਹਲੀ ਹੈ।
ਲਓ ਜੀ, ਧੁੰਦ ਦੇਖੋ, ਮੇਰੀ ਕੁੜੀ ਨੇ ਧੁੰਦ ਦਿਖਾਈ ਹੈ, ਜ਼ਰੂਰ ਦੇਖਿਓ ਭਾਈ ਧੁੰਦ ਤੁਸੀਂ। ਤੇ ਮੈਂ ਪਾ ਦਾਂ ਫਟਾਫਟ ਕੱਪੜੇ ਮਸ਼ੀਨ 'ਚ, ਥੋੜੇ ਜਿਹੇ ਦੋ ਕੁ ਵਾਰੀ ਧੋਤੇ ਜਾਣਗੇ। ਤੇ ਜਸ਼ਨ ਨੂੰ ਵਿਚਾਰੇ ਨੂੰ ਮੈਂ ਉਠਾਇਆ, ਮੈਂ ਕਿਹਾ ਪੁੱਤ ਵੀਡੀਓ ਬਣਾ ਦੇ ਹਨਾ। ਤੇ ਮੋਟੇ ਕੱਪੜੇ ਦਿੱਤੇ ਪਹਿਲਾਂ ਇਹਨੂੰ, ਬੂਟ, ਜਰਾਬਾਂ, ਕੋਟ, ਸ਼ਾਲ ਲਿਆਂਦੇ ਸੀ ਇਹਨਾਂ ਨੇ ਉੱਤੇ ਲੈਣ ਵਾਸਤੇ, ਟੋਪੇ ਵੀ, ਹਾਂ ਸਾਰਾ ਕੁਝ।
ਤੇ ਟੋਪਾ।
ਮੈਂ ਕਿਹਾ ਵੀ ਮੋਟੇ ਕੱਪੜੇ ਪਾ ਕੇ ਆਪਾਂ ਕਿਵੇਂ ਮਰਜ਼ੀ ਫਿਰਦੇ ਰਿਹਾ ਕਰੋ। ਤੇ ਇੱਧਰ ਆਪਾਂ ਗੀਜ਼ਰ ਨਹੀਂ ਕਰ ਲੈਣੇ ਹੁੰਦੇ ਪਾਣੀ ਤੱਤਾ। ਤੇ ਹੁਣ ਪਾ ਦਿੰਦੀ ਹਾਂ ਮੈਂ ਦੋ ਬਾਲਟੀਆਂ ਪਾ ਕੇ। ਤੇ ਉਧਰ ਲਖੀਰ ਨੀਰਾ ਪਾਈ ਜਾਂਦੀ ਹੈ, ਦਿਖਦੀ ਹੋਊ ਤੁਹਾਨੂੰ ਮੈਨੂੰ ਲੱਗਦਾ। ਉਹ
ਰਮਣੇ ਜੀ ਦੋ ਕੁ ਲੀਟਰ ਤੱਤੇ ਪਾਣੀ ਦੇ ਪਾਈ।
ਪਾਣੀ ਦਿੱਤਾ।
ਹਾਂ, ਇਹ ਪਾ ਦੇ ਠੀਕ ਹੈ। ਆਜੋ ਜੀ ਸਾਰੇ ਭੈਣ ਭਰਾ, ਤੜਕੇ ਤੜਕੇ ਨੀਰਾ ਪਾਈਏ। ਹੈ ਓਏ, ਠੰਡ ਨਹੀਂ ਖੈਰ ਲੱਗਦੀ। ਨਿੱਕੀ ਜੱਸੂ, ਆ ਜਾ ਨੀਰਾ ਪਾਈਏ।
ਹੂੰ। ਨਹੀਂ।
ਨਹੀਂ ਕਿਉਂ?
ਹੂੰ, ਤੜਕੇ ਤੜਕੇ ਕੌਣ ਮਾਰੇ ਠੰਡੇ ਠੰਡੇ ਨੀਰੇ ਚ ਹੱਥ।
ਕਾਹਤੋਂ? ਠੰਡਾ ਨਹੀਂ, ਤੱਤਾ ਪਾਣੀ ਪਾਇਆ। ਹੂੰ,
ਫਿਰ ਵੀ ਨਹੀਂ।
ਚੰਗਾ ਫਿਰ ਉਹ ਨਿੱਕੇ ਬੱਚੇ ਨੂੰ ਤਾਂ ਪਾਇਆ।
ਨਹੀਂ।
ਨਹੀਂ ਨਹੀਂ, ਆਏ ਬੂਟ ਪਾ ਲਾ ਜਰਾ, ਬੂਟ ਪਾ ਲਾ, ਹੋਰ ਪੈਰ ਨਿੱਘੇ ਹੋ ਜਾਣਗੇ।
ਪਾਉਣੀ ਆ।
ਫਿਰ ਤੁਸੀਂ ਨਾ ਉਹ ਕਰ ਜਾਓ, ਅੰਦਰ ਧੂਈ ਪਾ ਲਓ, ਤੁਹਾਨੂੰ ਬੋਕਰ ਬੁੱਕਰ ਮਾਰ ਕੇ ਦੇ ਦਾਂਗੇ, ਉੱਥੇ ਪਾ ਲਿਓ ਗਾਂ ਕੋਲੇ, ਠੀਕ ਹੈ? ਕੱਲ ਵਾਂਗੂ ਬਾਹਰ ਨਹੀਂ ਪਾਉਂਦੇ, ਅੰਦਰ ਪਾਵਾਂਗੇ ਅੱਜ।
ਇਹ ਕੱਲ ਅੰਦਰ ਕਿਵੇਂ?
ਅੱਜ ਗਾਂ ਨੂੰ ਬਾਹਰ ਨਹੀਂ ਬੰਨ੍ਹਦੇ, ਅੰਦਰ ਹੀ ਰੱਖਾਂਗੇ।
ਠੀਕ ਆ।
ਫਿਰ ਉਹ ਕੰਮਣ ਲੱਗ ਜਾਂਦੀ ਬਾਹਰ ਆ ਕੇ ਨਾ, ਸੋਹਰੀ ਹੋਣ ਲੱਗ ਜਾਂਦੀ ਇਕੱਠੀ ਜੀ।
ਅੱਜ ਤਾਂ ਠੰਡ ਵੀ ਵਾਲੀ ਹੈ ਨਾ ਮਾਸੀ।
ਹੋਰ ਅੱਜ ਠੰਡ ਹੈ। ਦੂਜੀਆਂ ਦੋ ਕਰ ਦਾਂਗੇ ਮੈਂ ਤੇ ਜੋ ਉਹ ਬਾਹਰ ਬਾਹਰ ਚੱਕੋ ਪਾਈ। ਹੁਣ ਆਪਾਂ ਗਾਂ ਨੂੰ ਪਾ ਦਿੰਦੇ ਅੰਦਰ, ਹਰਾ ਰੰਗ ਰਾ ਕੇ ਕੁਤਰੂਗਾ ਫਿਰ ਲਾਊਗਾ। ਸੰਨੀ ਸੰਨੀ ਲਾਉਣ ਦੀ ਜ਼ਿੰਮੇਵਾਰੀ ਹੁੰਦੀ ਆ ਆਪਣੀ।
ਬਸ ਪੁੱਤ। ਲਓ ਜੀ, ਆਪਾਂ ਬੋਕਰ ਮਾਰਨ ਲੱਗ ਗਏ ਸੀ, ਕੱਪੜੇ ਪਾ ਦੇ ਮਸ਼ੀਨ 'ਚ, ਮਸ਼ੀਨ ਚੱਲੀ ਜਾਂਦੀ। ਉਦੋਂ ਨੂੰ ਜਦੋਂ ਨੂੰ ਇੱਧਰੋਂ ਗੋਹਾ ਸਿੱਟ ਕੇ ਹਟਾਂਗੇ ਤੇ ਉਧਰੋਂ ਕੱਪੜੇ ਧੋਤੇ ਜਾਣਗੇ, ਨਾਲ ਦੀ ਨਾਲ ਕੱਪੜੇ ਵੀ ਝੱਲ ਕੇ ਮਾਰਾਂਗੇ ਤਾਰ ਤੇ।
ਕੈਮਰਾਮੈਨ ਬਦਲਿਆ ਆਪਾਂ ਐਤਕੀ, ਪ੍ਰੀਤ ਹੈ। ਕੇਰਾ ਵਧੀਆ ਹੋ ਜਾਂਦਾ ਬੋਕਰ ਮਾਰੇ ਤੋਂ ਸਵੇਰੇ ਪਸ਼ੂਆਂ ਥੱਲੇ ਸਾਫ ਸਾਫ, ਤੇ ਦੁਬਾਰੇ ਫੇਰ ਮਾਰ ਦਾਂਗੇ ਜਦੋਂ ਪਸ਼ੂ ਉਰੇ ਪਰੇ ਕਿੱਲਿਆਂ ਤੇ ਕਰਾਂਗੇ। ਤੁਸੀਂ ਆਖੋਗੇ ਨਾ ਇੰਨੀ ਠੰਡ ਪੈਂਦੀ, ਰਮਨ ਪਤਲਾ ਸੂਟ ਪਾ ਰੱਖਿਆ। ਇਹ ਮੇਨ ਕਾਰਨ ਹੈਗਾ ਸੂਟ ਪਾਉਣ ਦਾ ਮੇਰਾ, ਮੈਨੂੰ ਨਾ ਮਤਲਬ ਰਾਤ ਨੂੰ ਮੋਟਾ ਸੂਟ ਪਾ ਕੇ ਮੈਥੋਂ ਪਿਆ ਨਹੀਂ ਜਾਂਦਾ। ਮੈਂ ਉੱਦਾਂ ਵੀ ਹਮੇਸ਼ਾ ਰਾਤ ਨੂੰ ਪਤਲਾ ਗਰਮੀ ਵਾਲਾ ਸੂਟ ਪਾਉਂਦੀ ਹੁੰਦੀ ਹਾਂ, ਕਿਉਂਕਿ ਹੌਲੇ ਜਿਹੇ 'ਚ ਜਾਨ ਸੌਖੀ ਹੁੰਦੀ ਹੈ, ਤੇ ਇਸ ਕਰਕੇ ਮੈਂ ਇਹਨੂੰ ਚੇਂਜ ਕਰ ਲੈਂਦੀ ਹਾਂ ਸੂਟ ਸ਼ਾਮ ਨੂੰ। ਚੇਂਜ ਕਰਕੇ ਸੂਟ ਫਿਰ ਮੈਂ ਹੌਲਾ ਜਿਹਾ ਪਾ ਕੇ ਨਾ, ਹੁਣ ਦੇਖੋ ਕਿੰਨਾ ਵਧੀਆ ਲੱਗਦਾ ਹੌਲੇ ਜਿਹੇ ਸੂਟ ਨਾਲ ਕੰਮ ਕਰਨਾ, ਵਧੀਆ ਲੱਗਦਾ ਰਹਿੰਦਾ ਬੰਦਾ।
ਚੱਲ।
ਤੇ ਬਾਕੀ ਜੀ ਰਾਤ ਕਮੈਂਟ ਆਫ ਹੋ ਗਏ, ਦੁਬਾਰੇ ਫੇਰ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਮੈਂ ਸਵੇਰੇ ਆਨ ਕਰੇ ਕਮੈਂਟ, ਤਾਂ ਫਿਰ ਵੀ ਇੱਕ ਭੈਣ ਦਾ ਤਾਂ ਕਮੈਂਟ ਟਾਈਮ ਨਾਲ ਹੀ ਆ ਗਿਆ ਸੀਗਾ। ਆ ਨੈਟ ਤੋਂ ਬਗੈਰ ਨਾ ਔਖਾ ਬਹੁਤ ਆ ਇੱਥੇ। ਮੈਨੂੰ ਲੱਗਦਾ ਅੰਬ ਨੂੰ ਐ ਕਹਿਣਾ ਪਊਗਾ ਵਾਈਫਾਈ ਲਵਾ ਲਾ, ਹੋਰ ਤਾਂ ਕੋਈ ਗੱਲ ਨਹੀਂ।
ਹੂੰ ਜਿੰਨੇ ਜਿੰਨੇ ਦਿਨ ਅਸੀਂ ਰਹਿੰਦੇ ਉਹਨੇ ਦਿਨ ਚਲਾ ਲਿਆ ਕਰ।
ਹਾਂ ਲਓ ਜੀ, ਹੁਣ ਆਪਾਂ ਮਾਰਦੇ ਹਾਂ ਦਰਵਾਜ਼ੇ 'ਚ ਬੋਕਰ, ਤੇ ਗੋਹਾ ਲੈ ਗਈ ਲਖਵੀਰ ਚੱਕ ਕੇ ਨਾਲ ਦੀ ਨਾਲ, ਕਿਉਂਕਿ ਮੈਂ ਵਿਹੜਾ ਸੁੰਬਰ ਲੱਗ ਗਈ ਸੀ ਸਾਰਾ, ਵਾਹਵਾ ਹੋ ਜਾਂਦਾ। ਤੇ ਆਪਾਂ ਸੁੱਕ ਇਕੱਠੀ ਕਰਕੇ ਤੇ ਬਣਾ ਦਿੰਦੇ ਥਾਂ ਸੁੱਕਾ ਸੁੱਕਾ, ਹਵਾ ਪੈ ਜੂਗੀ ਵਧੀਆ। ਇੱਧਰ ਲਾ ਦਿੰਦੇ ਇੱਕ ਪਾਸੇ ਇਕੱਠੀ ਕਰ। ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹ ਵਲੌਗ ਹੈ ਵੀ ਥੋੜ੍ਹਾ ਜਿਹਾ ਦਸ ਵਜੇ ਸਾਢੇ ਦਸ ਵਜੇ ਅਪਲੋਡ ਕਰ ਸਕੀਏ, ਕੋਸ਼ਿਸ਼ ਪੂਰੀ ਰਹੂਗੀ। ਇੱਧਰ ਆਪਣਾ ਬੰਦਾ ਬੱਠਲ ਦੇਖਾਂਗੇ ਕਿਵੇਂ ਚੱਕਦਾ, ਬੱਠਲ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਬਲਪਾ
ਓਏ ਇੰਨੂ ਹੈ ਨੀਗਾ, ਸਿਰ ਤੇ ਧਰੀ ਦਾ ਨੀ, ਅਲਕਤ ਆਉਂਦੀ ਆ, ਧੁੱਪਾਂ ਖਰਾਬ ਹੋ ਜਾਊਗਾ ਮੁੜ ਕੇ, ਇਹੋ ਜਿਹੇ ਲੋਕ ਸੁੱਕਦੇ ਨੀ ਗੇ।
ਸਹੀ ਹੈ, ਸੁੱਕਦੇ ਨਹੀਂ,
ਮੈਂ ਤਾਂ ਫਿਰ ਬਾਹਾਂ ਤੇ ਚੱਕ ਹੀ ਲੈ ਜਾਣੀ।
ਦਿਖਾਵਾਂਗੇ ਜੀ ਤੁਹਾਨੂੰ ਆਪਾਂ, ਬਣੇ ਰਹੋ ਬਲੌਗ ਦੇ ਨਾਲ। ਜਿਵੇਂ ਉਧਰ ਡੈਡੀ ਉਹ ਕਰਦੇ ਸੀਗੇ, ਪੜ੍ਹਦੇ ਸੀਗੇ ਬੂਟਾ ਜਿਹਾ, ਮੈਂ ਕਿਹਾ ਬਣੇ ਰਹੋ ਬਲੌਗ ਦੇ ਨਾਲ। ਵੀਰੇ
ਹੂੰ ਉਦੋਂ ਦਿਖਾਏ ਨਹੀਂ ਤੂੰ ਜਦੋਂ ਡੈਡੀ ਉਹ ਪੜਦੇ ਸੀ ਜਿਹੜਾ ਹੈ ਹੀ ਨਹੀਂ ਸੀ।
ਕੀ ਦਿਖਾਇਆ ਕਿਉਂ ਨਹੀਂ ਲਾਇਆ ਸ਼ਾਰਟ ਹੈਗਾ,
ਉਹ ਨਹੀਂ ਸੀ,
ਮੈਂ ਦਿਖਾਊਂ ਤੈਨੂੰ ਅੱਜ
ਮੈਨੂੰ ਲੱਗਦਾ ਸੌ ਪਰਸੈਂਟ ਨਹੀਂ ਸੀਗਾ ਉਦੋਂ ਦੇਖਿਆ ਸੀ ਮੈਂ ਬਲੌਗ।
ਹੈਗਾ ਸੀ ਬਈ।
ਲਓ ਜੀ, ਚੱਕ ਲਿਆ ਜੀ ਬੱਠਲ।
ਇਹੀ ਹੈ ਸਾਡਾ ਸਟਾਈਲ ਬੱਲੀਏ, ਚਾਹ ਦਾ ਸਟਾਈਲ ਬੱਲੀਏ।
ਲਓ ਜੀ ਮਾਮਾ ਆ ਗਏ। ਮਾਮਾ, ਤੈਨੂੰ ਠੰਡ ਨਹੀਂ ਲੱਗਦੀ?
ਠੰਡ ਤਾਂ ਹੈਗੀ, ਹੱਥ ਠਰਦੇ ਨੇ।
ਅੱਛਾ।
ਲਓ ਜੀ, ਇੱਥੇ ਆਪਾਂ ਰਾਇਤਾ ਬਣਾ ਰਹੇ ਸੀਗੇ ਤੇ ਵੋਇਸ ਓਵਰ ਮੈਂ ਇਸ ਕਰਕੇ ਕਰਿਆ ਕਿਉਂਕਿ ਨਾ ਕੋਲੇ ਮਧਾਣੀ ਦਾ ਬਹੁਤ ਜ਼ਿਆਦਾ ਖੜਕਾ ਹੋ ਰਿਹਾ ਸੀਗਾ ਤੇ ਮੇਰੀ ਗੱਲ ਕੁਛ ਵੀ ਤੁਹਾਨੂੰ ਸਮਝ ਨਹੀਂ ਲੱਗਣੀ ਸੀਗੀ। ਤੇ ਆਪਾਂ ਹਨਾ ਜੀਰੇ ਨੂੰ ਮਤਲਬ ਫਰਾਈ ਕਰਕੇ ਤੇ ਗੰਢੇ ਵਗੈਰਾ ਫਰਾਈ ਕਰਕੇ ਫਿਰ ਆਪਾਂ ਇਹ ਤੋਂ ਬਾਅਦ ਹਨਾ ਜੀਰੇ ਇਹਨੂੰ ਆਪਾਂ ਆਪਣੇ ਰਾਇਤੇ ਨੂੰ ਲਾਇਆ ਸੀਗਾ ਤੜਕਾ। ਤੇ ਚਾਹ ਬਣਾ ਰੱਖੀ ਸੀ ਜੀ ਇੱਕ ਸਾਈਡ ਆਪਾਂ ਦੂਜੀ ਵਾਰ ਵਾਲੀ, ਤੇ ਮੈਂ ਕਿਹਾ ਪਹਿਲਾਂ ਰਾਇਤੇ ਵਾਲਾ ਕੰਮ ਨਿਬੜ ਜੇ, ਤੇ ਤਾਂ ਕਰਕੇ ਇੱਥੇ ਰਣਵੀਰ ਚਾਹ ਲੈਣ ਆਊਗਾ, ਜਸ਼ਨ ਆਈ ਹੈ ਪਹਿਲਾਂ ਤਾਂ, ਫਿਰ ਰਣਵੀਰ ਚਾਹ ਲੈਣ ਆਊਗਾ। ਤੇ ਮੈਂ ਕਿਹਾ ਨਾ ਜਦੋਂ ਆਪਾਂ ਫਰਾਈ ਜੇ ਕਰਦੇ ਹਾਂ ਜੀ ਹੈ ਨਾ, ਰਾਇਤਾ ਫਰਾਈ ਕਰਕੇ ਵਧੀਆ ਗੰਢੇ ਗੁੰਡੇ ਤੜਕਾ ਛੜਕਾ ਜਿਹਾ ਲਾਉਣੇ ਤੇ ਬਹੁਤ ਸਵਾਦ ਬਣਦਾ। ਤੇ ਮੈਂ ਤਾਂ ਹਮੇਸ਼ਾ ਐਂ ਖਾਂਦੀ ਹੁੰਦੀ ਹਾਂ ਰਾਇਤਾ ਹੈ ਨਾ, ਨੋਰਮਲ ਨਹੀਂ ਸਿੱਧਾ ਵੀ ਕਈ ਵਾਰੀ ਆਪਾਂ ਦਹੀਂ 'ਚ ਗੰਢੇ ਸੁੱਟ ਲੈਂਦੇ ਹੁੰਦੇ ਹਾਂ, ਉਵੇਂ ਨਹੀਂ ਵਧੀਆ ਲੱਗਦਾ, ਫਰਾਈ ਕਰੇ ਬਾਅਦ ਬਹੁਤ ਵਧੀਆ ਲੱਗਦਾ। ਇੱਥੇ ਰਣਵੀਰ ਚਾਹ ਲੈਣ ਆ ਗਿਆ ਸੀ ਤੇ ਰਾਇਤੇ ਨੂੰ ਨਾਲ ਦੀ ਨਾਲ ਤੜਕਾ ਲੱਗ ਰਿਹਾ ਸੀ। ਇੱਥੇ ਮੈਂ ਪ੍ਰੀਤ ਨਾਲ ਗੱਲਾਂ ਤਾਂ ਹੀ ਕਰ ਰਹੀ ਸੀ ਵੀ ਮੈਂ ਤੁਹਾਨੂੰ ਦੱਸ ਰਹੀ ਸੀ, ਮੈਂ ਕਿਹਾ ਆਪਾਂ ਇਸ ਇਸ ਤਰ੍ਹਾਂ ਹੀ ਆਪਾਂ ਵੀ ਰਾਇਤੇ ਨੂੰ ਤੜਕਾ ਲਾਉਣੇ ਹੁੰਦੇ ਹਾਂ, ਪਰ ਆਵਾਜ਼ ਨਾ ਮਧਾਣੀ ਦੀ ਇੰਨਾ ਕੁ ਜ਼ਿਆਦਾ ਖਰ ਖਰ ਹੋ ਰਹੀ ਸੀਗੀ ਤੇ ਕੁਛ ਵੀ ਨਹੀਂ ਸੁਣ ਰਿਹਾ ਸੀਗਾ। ਫਿਰ ਇਸ ਕਰਕੇ ਪ੍ਰੀਤ ਮੈਨੂੰ ਕਹਿੰਦੀ ਮੰਮਾ ਵੋਇਸ ਓਵਰ ਕਰ ਦੇ। ਤੇ ਫਿਰ ਰਣਵੀਰ ਚਾਹ ਲੈ ਗਿਆ ਸੀਗਾ ਤੇ ਡਿਊਟੀ ਤੋਂ ਆਏ ਬਾਅਦ ਉਹ ਚਾਹ ਦੂ ਬਸ ਕੇਰਾਂ ਹੀ ਪੀਂਦਾ ਆ ਕੇ। ਤੇ ਮੈਨੂੰ ਇੱਥੇ ਕਹਿ ਗਿਆ ਸੀ, ਕਹਿੰਦਾ ਮਧਾਣੀ ਨੂੰ ਕਰੰਟ ਆਉਂਦਾ, ਕਹਿੰਦਾ ਹੱਥ ਨਾ ਲਾਇਓ ਤੁਸੀਂ ਤੇ ਸੁੱਚ ਵਗੈਰਾ ਬੰਦ ਕਰਕੇ ਫੇਰ ਹੀ ਮਧਾਣੀ ਛੇੜਿਓ। ਤੇ ਇੱਥੇ ਆਪਾਂ ਜੀ ਲਓ ਹੁਣ ਗੰਢੇ ਪਾਤੇ ਫਰਾਈ ਕਰਨ ਵਾਸਤੇ, ਪਹਿਲਾਂ ਜੀਰਾ ਪਾਇਆ ਸੀ ਆਪਾਂ। ਤੇ ਬਸ ਐਂ ਜੀ, ਬਾਕੀ ਅੱਜ ਘਰੇ ਆ ਨਾ, ਕੱਲ੍ਹ ਕੰਮ ਸੀ ਜ਼ਰੂਰੀ। ਤੇ ਦੇਖੋ ਜੀ ਇੱਧਰ ਜਸ਼ਨ ਵੀਡੀਓ 'ਚ ਆਉਣ ਵਾਸਤੇ ਉਹਦੀ ਆ ਜਾਂਦੀ ਕੋਲੇ ਕੋਲੇ। ਤੇ ਇੱਥੇ ਮੈਂ ਕਹਿ ਰਹੀ ਸੀ, ਮੈਂ ਕਿਹਾ ਮੇਰਾ ਪੁੱਤ ਕੜਾ ਵੀ ਆਪਦਾ ਨਾਲ ਪਾ ਕੇ ਆਇਆ ਤੇ ਮੋਟੇ ਕੱਪੜੇ ਪਾਈ ਫਿਰਦੀ। ਵੈਸੇ ਤਾਂ ਮੈਂ ਸਵੇਰੇ ਇਹਨੂੰ ਪਹਿਲਾਂ ਕੱਪੜੇ ਹੀ ਦਿੱਤੇ ਮੋਟੇ, ਮੈਂ ਕਿਹਾ ਜੇ ਬਿਮਾਰ ਹੋ ਗਈ ਨਾ ਤਾਂ ਮੁੜ ਕੇ ਤੁਹਾਨੂੰ ਪਤਾ ਠੰਡ ਜ਼ਿਆਦਾ ਹੈ, ਫਿਰ ਪੜ੍ਹਾਈ ਬੱਚਿਆਂ ਦੀ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ ਤੇ ਔਖਾ ਜਿਹਾ ਹੋ ਜਾਂਦਾ ਇਹਨਾਂ ਨੂੰ ਮੇਰੇ ਬਿਨਾਂ ਰਹਿਣਾ, ਕਿਉਂਕਿ ਕੱਲ੍ਹ ਮੈਂ ਘਰੇ ਨਹੀਂ ਸੀ, ਬਸ ਬੋਲ ਕੇ ਜੇ ਨਹੀਂ ਸੁਣਾਉਂਦੇ। ਅੱਜ ਆਪਾਂ ਘਰੇ ਆ ਨਾ, ਫੁੱਲ ਬੱਚਿਆਂ ਦੀ ਕੇਅਰ ਕਰਾਂਗੇ, ਵਧੀਆ ਨਵਾਵਾਂਗੇ, ਕਿਉਂਕਿ ਮੈਥੋਂ ਬਾਅਦ 'ਚੋਂ ਇਹ ਵੈਸਲੀਨ ਵਗੈਰਾ ਕੁਛ ਨਹੀਂ ਲਾਉਂਦੇ। ਤੇ ਅੱਜ ਵਧੀਆ ਸਮਾਰ ਕੇ ਦੋਨਾਂ ਕੁੜੀਆਂ ਨੂੰ, ਵੈਸੇ ਤਾਂ ਜਸ਼ਨ ਤਾਂ ਆਪੇ ਨਹਾ ਲੈਂਦਾ ਵੱਡਾ, ਤੇ ਮਨਕੀਰਤ ਹੋ ਗਿਆ, ਇਹ ਛੋਟੇ ਛੋਟਿਆਂ ਨੂੰ ਨਵਾਉਣਾ ਜਿਹਾ ਪੈਂਦਾ। ਪ੍ਰੀਤ ਵੀ ਨਹਾ ਲੈਂਦੀ, ਦੋ ਛੋਟੇ ਆ ਜਿਹੜੇ, ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਜਿੱਦਾਂ ਵੈਸਲੀਨ ਵਗੈਰਾ ਲਾਉਣੀ ਫੇਸ 'ਤੇ, ਬਾਹਾਂ ਬੂਹਾਂ 'ਤੇ, ਫਿਰ ਨਾ ਤੁਹਾਨੂੰ ਪਤਾ ਵੈਸਲੀਨ ਤੋਂ ਬਗੈਰ ਹੱਥ ਬਾਹਾਂ ਜਿਹੀਆਂ ਖਰਾਬ ਹੋ ਜਾਂਦੇ। ਇੱਥੇ ਮੈਂ ਪ੍ਰੀਤ ਨੂੰ ਇਹੀ ਗੱਲ ਕਹਿ ਰਹੀ ਸੀ ਵੀ ਆਪਾਂ ਅੱਜ, ਮੈਂ ਕਿਹਾ ਵੀ ਤੁਹਾਨੂੰ ਮੈਂ ਸਮਾਰ ਕੇ ਨਵਾਉਂਗੀ, ਤੇ ਤਾਂ ਕਰਕੇ ਵੋਇਸ ਓਵਰ ਕਰਿਆ ਜੀ ਆਪਾਂ ਇੱਥੇ। ਲਓ ਜੀ ਦਹੀਂ ਪਾਤੀ ਇੱਥੇ ਆਪਾਂ, ਤੇ ਰਾਇਤਾ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਬਣਿਆ। ਤੇ ਠੰਡ ਬਿਲਕੁਲ ਨਹੀਂ ਲੱਗ ਰਹੀ ਸੀ ਕਿਉਂਕਿ ਬੋਕਰ ਮਾਰ ਕੇ ਆਏ ਸਾਰੇ ਵਿਹੜੇ 'ਚ ਹਨਾ, ਤਾਂ ਗਰਮੈਸ਼ ਆ ਗਈ ਇੱਕਦਮ ਹਨਾ, ਤੇ ਐਂ ਲੱਗੇ ਵੀ ਠੰਡ ਤਾਂ ਹੈ ਹੀ ਨਹੀਂ। ਤੇ ਲਓ ਜੀ, ਦੇਖਦੇ ਹਾਂ ਆਪਾਂ ਬੱਚਿਆਂ ਨੂੰ ਆਪਣਾ ਰੈ- ਬਣਾਇਆ ਹੋਇਆ ਰਾਇਤਾ ਪਸੰਦ ਆਉਂਦਾ ਜਾਂ ਨਹੀਂ। ਤੇ ਇੱਕ ਵਾਰੀ ਤਾਂ ਆਪਾਂ ਰਾਇਤਾ ਬਣਾਤਾ ਸੀਗਾ। ਤੇ ਬਸ ਆਹੀ ਅਸੀਂ ਮਾਵਾਂ ਧੀਆਂ ਗੱਲਾਂ ਕਰੀਆਂ ਸੀ, ਮੈਂ ਤੇ ਪ੍ਰੀਤ ਇੱਥੇ। ਤੇ ਥੋੜ੍ਹਾ ਜਿਹਾ ਪ੍ਰੀਤ ਨੂੰ ਐਂ ਹੋ ਜਾਂਦਾ ਵੀ ਦੋ ਦਿਨ ਬਲੌਗ ਨਹੀਂ ਪਿਆ, ਇਹ ਵੀ ਥੋੜ੍ਹੀ ਜਿਹੀ ਟੈਨਸ਼ਨ ਲੈਂਦੀ ਹੈ। ਆਖ ਦਿੰਦੀ ਮੰਮੀ ਆਪਣਾ ਬਲੌਗ ਕਿਉਂ ਨਹੀਂ ਪਿਆ, ਮਾਸੀ ਤਾਂ ਪਾ ਦਿੰਦੀ ਹੈ। ਮੈਂ ਕਿਹਾ ਪੁੱਤ ਫਿਰ ਆਪਣਾ ਕੱਲ੍ਹ ਮੈਂ ਕਿਹਾ ਮੈਥੋਂ ਨਹੀਂ ਬਣਿਆ, ਮੈਂ ਘਰੋਂ ਵੇਖ ਬਾਹਰ ਸੀ, ਕੰਮ ਸੀ ਜ਼ਰੂਰੀ, ਉਹ ਵੀ ਜਾਣਾ ਪੈਂਦਾ। ਤੇ ਮੈਂ ਕਿਹਾ ਕੋਈ ਨਹੀਂ ਆਪਾਂ ਵੀ ਅਪਲੋਡ ਕਰ ਦਾਂਗੇ ਬਲੌਗ। ਤੇ ਹੁਣ ਮੈਨੂੰ ਕਹਿ ਰਹੀ ਸੀਗੀ ਵੀ ਮੰਮਾ ਮੈਂ ਉਹ ਕਰ ਦੂੰਗੀ, ਆਪਣੇ ਨਾ ਛੱਤ 'ਤੇ ਥੋੜ੍ਹਾ ਜਿਹਾ ਜ਼ਿਆਦਾ ਨੈਟਵਰਕ ਰਹਿੰਦਾ। ਤੇ ਕਹਿੰਦੀ ਮੰਮਾ ਤੂੰ ਕਿਹੜਾ ਅਪਲੋਡਿੰਗ 'ਤੇ ਲਾ ਦੇ, ਤੇ ਕਹਿੰਦੀ ਮੈਂ ਫਿਰ ਫੋਨ ਨਾ ਉੱਪਰ ਕੋ- ਛੱਤ 'ਤੇ ਲੈ ਜੂੰਗੀ। ਇੱਥੇ ਪ੍ਰੀਤ ਮੇਰੇ ਨਾਲ ਗੱਲਾਂ ਕਰੀ ਜਾਂਦੀ ਸੀਗੀ। ਤੇ ਲਓ ਜੀ, ਇਸ ਤਰ੍ਹਾਂ ਬਣ ਗਿਆ ਆਪਣਾ ਰਾਇਤਾ। ਤੇ ਬਾਕੀ ਬੱਚੇ ਖਾ ਕੇ ਦੱਸਣਗੇ ਇਹ ਤੋਂ ਬਾਅਦ ਕਿਵੇਂ ਦਾ ਬਣਿਆ ਹੈ ਨਾ, ਤੇ ਪਸੰਦ ਆਊਗਾ ਜਾਂ ਨਹੀਂ ਇਹਨਾਂ ਨੂੰ। ਤੇ ਨਹੀਂ ਪੁੱਤ, ਬਸ ਅਸੀਂ ਚਾਹ ਪੀਣੀ। ਤੇ ਲਓ ਜੀ, ਸਵੇਰ ਵਾਲੇ ਕੰਮ ਹਨਾ ਜਿਹੜੇ ਆਪਾਂ ਜਿੰਨੇ ਕੁ ਆਪਣੇ ਤੋਂ ਸ਼ੇਅਰ ਹੋਏ ਉਨੇ ਕੁ ਕਰਦੇ ਆਪਾਂ ਸ਼ੇਅਰ। ਤੇ ਬਾਕੀ ਹਨਾ ਆਪਾਂ ਹੁਣੀ ਅਪਲੋਡ ਕਰ ਦਿੰਦੇ ਇਹ ਬਲੌਗ, ਕਿਉਂਕਿ ਹੁਣ ਇਹ ਬਲੌਗ ਅਪਲੋਡ ਕਰ ਦਾਂਗੇ ਤੇ ਸ਼ਾਮ ਨੂੰ ਵੀ ਆਪਣਾ ਬਲੌਗ ਆਊਗਾ ਇੱਕ ਨਵਾਂ ਬਲੌਗ। ਤੇ ਬਾਕੀ ਜੀ ਹਨਾ ਰਾਤ ਵਾਲੀ ਵੀਡੀਓ ਥੱਲੇ ਕਮੈਂਟ ਆਫ ਹੋ ਗਏ, ਤੇ ਕਿਉਂਕਿ ਨੈਟ ਨਹੀਂ ਚੱਲਦਾ ਉਹਦੇ ਕਰਕੇ ਨਾ ਮਤਲਬ ਪਤਾ ਹੀ ਨਹੀਂ ਲੱਗਦਾ। ਜਿੱਦਾਂ ਕੋਈ ਵੀ ਐਪ ਹੈ ਕਿੱਥੇ ਤਾਂ ਨਾਲ ਦੀ ਨਾਲ ਖੁੱਲ੍ਹ ਜੇ ਨਾ, ਜਦੋਂ ਫਾਈਵ ਜੀ ਨੈਟਵਰਕ ਹੋਵੇ ਤੇ ਇੱਥੇ ਫੋਰ ਜੀ ਨੈਟਵਰਕ ਹੈ, ਤੇ ਨਾ ਕੋਈ ਛੇਤੀ ਛੇਤੀ ਕਮੈਂਟ ਸ਼ੋਅ ਹੁੰਦਾ ਨਾ ਕੁਛ ਵੀ, ਤੇ ਔਖਾ ਥੋੜ੍ਹਾ ਜਿਹਾ। ਤੇ ਚਲੋ ਜੀ ਹਨਾ ਆਪਾਂ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ। ਸਾਰੇ ਜਵਾਕ ਸਤਿ ਸ਼੍ਰੀ ਅਕਾਲ ਬੁਲਾ ਦਿਓ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਡ ਵਾਲੀ
ਐਂਡ ਵਾਲੀ ਸਤਿ ਸ਼੍ਰੀ ਅਕਾਲ। ਤੇ ਬੈਠੇ ਆ ਸਾਰੇ ਰਜਾਈ 'ਚ, ਤੇ ਹੁਣ ਅਸੀਂ ਬਿਸਤਰੇ 'ਚ ਆ ਕੇ ਚਾਹ ਪੀਨੇ। ਤੇ ਬਾਕੀ ਜੀ ਅੱਗੇ ਆਪਾਂ ਜਿਹੜੇ ਸ਼ਾਮ ਵਾਲਾ ਬਲੌਗ ਆ ਹੋਰ ਆਪਾਂ ਤੁਹਾਡੇ ਨਾਲ ਕੰਮਕਾਰ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ, ਸਪੋਰਟ ਕਰੋ ਪਲੀਜ਼ ਆਪਣੇ ਚੈਨਲ ਨਾਲ, ਸੋਹਣੇ ਸੋਹਣੇ ਕਮੈਂਟ ਕਰੋ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।